ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ।
ਪ੍ਰਭੂ ਯੀਸ਼ੂ ਜੀ ਦੇ ਪਾਕ ਅਤੇ ਜਲਾਲੀ ਨਾਮ ਵਿੱਚ ਮੈਂ ਖੁਸ਼ਖਬਰੀ ਦੇ ਇਸ ਐਪੀਸੋਡ 'ਚ ਤੁਹਾਡਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਦੇ ਤੇਰ੍ਹਵੇਂ ਅਧਿਆਇ ਦੀ ਸੱਤਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਅਤੇ ਕੁਝ ਕੰਡਿਆਲੀਆਂ ਵਿੱਚ ਕਿਰਿਆ ਤੇ ਕੰਡਿਆਲੀਆਂ ਨੇ ਵੱਧ ਕੇ ਉਹਨੂੰ ਦਬਾ ਲਿਆ। ਇੱਕ ਦਿਨ ਪ੍ਰਭੂ ਯੀਸ਼ੂ ਮਸੀਹ ਨੇ ਵੱਡੀ ਭੀੜ ਨੂੰ ਦ੍ਰਿਸ਼ਟਾਂਤ ਦਿੱਤਾ, ਜਿਸ ਵਿੱਚ ਬੀਜ ਬੀਜਣ ਵਾਲਾ ਖੁਦ ਪ੍ਰਭੂ ਯੀਸ਼ੂ ਮਸੀਹ ਹੈ ਅਤੇ ਬੀਜ ਸੁਸਮਾਚਾਰ ਦਾ ਵਚਨ ਹੈ, ਜਾਂ ਕਹੋ ਤਾਂ ਪਰਮੇਸ਼ਵਰ ਦਾ ਵਚਨ ਹੈ। ਅਤੇ ਜ਼ਮੀਨ ਜੋ ਹੈ ਉਹ ਤਾਂ ਮਨੁੱਖਾਂ ਦੇ ਦਿਲ ਨੂੰ ਦਰਸਾਉਂਦੀ ਹੈ, ਜਿਸ ਉੱਤੇ ਬੀਜ ਬੀਜਿਆ ਜਾਂਦਾ ਹੈ। ਇਸ ਦ੍ਰਿਸ਼ਟਾਂਤ ਵਿੱਚ ਜ਼ਮੀਨ ਦੇ ਚਰਿੱਤਰ ਨੂੰ ਅਸੀਂ ਵੇਖ ਸਕਦੇ ਹਾਂ ਅਤੇ ਇਸ ਵਚਨ ਵਿੱਚ ਅਸੀਂ ਤੀਜੇ ਤਰ੍ਹਾਂ ਦੀ ਜ਼ਮੀਨ ਨੂੰ ਵੇਖਦੇ ਹਾਂ, ਜਿਹੜੀ ਹੈ ਕੰਡਿਆਲੀ ਜ਼ਮੀਨ। ਕੰਡਿਆਲੀਆਂ ਇਸ ਸੰਸਾਰ ਵਿੱਚ ਮਨੁੱਖ ਦੀਆਂ ਚਿੰਤਾਵਾਂ ਨੂੰ ਦਰਸਾਉਂਦੀਆਂ ਹੈ। ਇਹ ਜ਼ਮੀਨ ਉਹਨਾਂ ਮਨੁੱਖਾਂ ਨੂੰ ਦਰਸਾਉਂਦੀ ਹੈ ਜੋ ਸੁਸਮਾਚਾਰ ਦਾ ਵਚਨ ਸੁਣਦੇ ਹੈ ਅਤੇ ਉਸ ਬਾਰੇ ਸੋਚਦੇ ਵੀ ਹੈ, ਪਰ ਸੰਸਾਰ ਦੀਆਂ ਚਿੰਤਾਵਾਂ ਜਿਵੇਂ ਕਿ ਆਰਥਿਕ ਚਿੰਤਾਵਾਂ, ਪਰਿਵਾਰਿਕ ਚਿੰਤਾਵਾਂ, ਸਿਹਤ ਦੀਆਂ ਚਿੰਤਾਵਾਂ, ਮਾਨਸਿਕ ਅਤੇ ਸਮਾਜਿਕ ਚਿੰਤਾਵਾਂ ਦੇ ਕਾਰਨ ਉਹ ਵਚਨ ਉੱਤੇ ਧਿਆਨ ਨਹੀਂ ਦਿੰਦੇ। ਇਹ ਸਾਰੀਆਂ ਚਿੰਤਾਵਾਂ ਮਨੁੱਖ ਦੇ ਪਾਪ ਦਾ ਨਤੀਜਾ ਹੀ ਹੈ, ਜਿਸ ਦੇ ਪ੍ਰਭਾਵ ਤੋਂ ਅਤੇ ਪਾਪ ਲਈ ਠਹਿਰਾਈ ਗਈ ਸਜ਼ਾ ਤੋਂ ਮੁਕਤੀ ਦੇਣ ਲਈ ਹੀ ਸੂਲੀ ਉੱਤੇ ਮਨੁੱਖਾਂ ਲਈ ਠਹਿਰਾਈ ਹੋਈ ਸਜ਼ਾ ਨੂੰ ਯੀਸ਼ੂ ਮਸੀਹ ਨੇ ਸਹਿਨ ਕੀਤਾ, ਸਲੀਬ ਉੱਤੇ ਕੁਰਬਾਨ ਹੋਏ ਅਤੇ ਤੀਜੇ ਦਿਨ ਉਹ ਮਰਨ ਵਾਲਿਆਂ ਵਿੱਚੋਂ ਜੀ ਉੱਠਿਆ, ਤਾਂ ਜੋ ਹੁਣ ਕੋਈ ਵੀ ਉਸ ਉੱਤੇ ਵਿਸ਼ਵਾਸ ਰੱਖੇ ਉਹ ਉੱਧਾਰ ਮੁਕਤੀ ਪਾ ਸਕੇ। ਜੋ ਮਨੁੱਖ ਉੱਧਾਰ ਪਾਉਂਦੇ ਨੇ ਉਹ ਪ੍ਰਭੂ ਯੀਸ਼ੂ ਮਸੀਹ ਦੇ ਕਰਮਾਂ ਕਰਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਚਿੰਤਾਵਾਂ ਤੋਂ ਮੁਕਤੀ ਪ੍ਰਾਪਤ ਕਰ ਲੈਂਦੇ ਹੈ। ਤੁਸੀਂ ਵੀ ਇੱਦਾਂ ਹੀ ਕਰ ਸਕੋ, ਇਹ ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਦੁਆ ਹੈ। ਇਸ ਵਚਨ ਦੇ ਸੰਬੰਧ ਵਿੱਚ ਤੁਹਾਡੇ ਮਨ 'ਚ ਉੱਠਣ ਵਾਲੇ ਸਵਾਲਾਂ ਨੂੰ ਸਕਰੀਨ ਤੇ ਆਉਣ ਵਾਲੇ ਤੁਸੀਂ ਨੰਬਰ ਤੇ ਪੁੱਛ ਸਕਦੇ ਹੋ। ਪਰਮੇਸ਼ਵਰ ਦੇ ਨਾਮ ਦੀ ਮਹਿਮਾ ਹੋਵੇ। ਪਰਮੇਸ਼ਵਰ ਸਭਨਾਂ ਨੂੰ ਆਸ਼ੀਸ਼ ਦੇਣ। ਆਮੀਨ।